ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਵਿਭਾਗ ਦੇ ਮਾਹਿਰ ਡਾਕਟਰ ਪਨਵੀਤ ਕੌਰ ਕਿੰਗਰਾ ਨੇ ਦੱਸਿਆ ਕਿ ਤਾਪਮਾਨ ਵਿੱਚ ਲਗਾਤਾਰ ਗਰਮੀ ਦੇਖਣ ਨੂੰ ਮਿਲ ਰਹੀ ਹੈ ਅਤੇ ਨਾਰਮਲ ਤੋਂ 5 ਤੋਂ 6 ਡਿਗਰੀ ਵੱਧ ਤਾਪਮਾਨ ਚੱਲ ਰਿਹਾ ਹੈ। ਬੀਤੇ ਦਿਨੀ ਲੁਧਿਆਣਾ ਵਿੱਚ 44 ਅਤੇ ਬਠਿੰਡਾ ਦੇ ਵਿੱਚ ਕਰੀਬ 47 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ। ਲੂ ਵੀ ਚੱਲ ਰਹੀ ਹੈ ਅਤੇ ਇਸ ਵਿਚਾਲੇ ਆਉਣ ਵਾਲੇ 2 ਤੋਂ 3 ਦਿਨ ਲਈ ਔਰੇਂਜ ਅਤੇ ਯੈਲੋ ਅਲਰਟ ਪੰਜਾਬ ਭਰ ਦੇ ਵਿੱਚ ਜਾਰੀ ਕੀਤਾ ਗਿਆ। ਹਾਲਾਂਕਿ ਜ਼ਿਆਦਾ ਗਰਮੀ ਪੈਣ ਕਾਰਨ ਕੁਝ ਸਿਸਟਮ ਡਿਵੈਲਪ ਹੋ ਜਾਂਦੇ ਹਨ ਅਤੇ ਸੂਬੇ ਦੇ ਵਿੱਚ 18 ਤੋਂ 22 ਜੂਨ ਦੌਰਾਨ ਕਈ ਥਾਵਾਂ ਤੇ ਧੁੱਪ ਭਰੀ ਤੇਜ਼ ਹਵਾਵਾਂ, ਹਨੇਰੀ ਚੱਲਣ ਅਤੇ ਛਿੱਟੇ ਪੈਣ ਦੀ ਸੰਭਾਵਨਾ। ਮੌਸਮ ਵਿਭਾਗ ਦੇ ਮੁਤਾਬਿਕ 21 ਤੋਂ 22 ਜੂਨ ਨੂੰ ਤਾਪਮਾਨ ਵਿੱਚ ਥੋੜੀ ਗਿਰਾਵਟ ਆਉਣ ਨਾਲ ਲੂ ਵਾਲੀ ਗਰਮੀ ਤੋਂ ਰਾਹਤ ਜ਼ਰੂਰ ਮਿਲ ਸਕਦੀ ਹੈ। ਹਾਲਾਂਕਿ ਜ਼ਿਆਦਾ ਬਰਸਾਤ ਪੈਣ ਦੀ ਸੰਭਾਵਨਾ ਨਹੀਂ। ਇਸ ਦੌਰਾਨ ਉਹਨਾਂ ਨੇ ਕਿਸਾਨ ਅਤੇ ਆਮ ਲੋਕਾਂ ਨੂੰ ਸੁਝਾਅ ਵੀ ਦਿੱਤੇ।
ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ 5 ਤੋਂ 6 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਜਿਸ ਤਰ੍ਹਾਂ ਸਾਡੇ ਕੋਲ ਕੱਲ 44 ਡਿਗਰੀ ਟੈਂਪਰੇਚਰ ਲੁਧਿਆਣੇ 'ਚ ਰਿਕਾਰਡ ਕੀਤਾ ਗਿਆ ਤੇ 47 ਡਿਗਰੀ ਜਿਹੜਾ ਟੈਂਪਰੇਚਰ ਆ ਬਠਿੰਡੇ 'ਚ ਰਿਕਾਰਡ ਕੀਤਾ ਗਿਆ। ਸੋ ਕੱਲ ਦਾ ਸਾਡੇ ਕੋਲ ਜਿਹੜਾ ਟੈਂਪਰੇਚਰ ਸੀਗੇ, ਉਹਦੇ ਹਿਸਾਬ ਨਾਲ moderate to severe heat wave ਜਿਹੜੀ ਹੈ ਉਹ ਸਾਰੇ ਪੰਜਾਬ ਦੇ ਵਿੱਚ ਰਹੀ ਹੈ। ਸੋ ਹੁਣ ਵੀ ਜਿਹੜੇ ਆਉਣ ਵਾਲੇ 2-3 ਦਿਨ ਆ, ਉਹਨਾਂ ਦੇ ਵਿੱਚ ਔਰੇਂਜ ਟੂ ਯੈਲੋ ਜਿਹੜੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਕਿ 19 ਤਰੀਕ ਤੱਕ ਜਿਹੜਾ ਇਹ ਅਲਰਟ ਰਹੇਗਾ, ਜਿਹਦੇ ਨਾਲ ਕਿ ਹੀਟ ਵੇਵ ਪਰਸਿਸਟ ਕਰੇਗੀ। ਪਰ ਕੁਝ ਸਿਸਟਮ ਜਿਹੜਾ, ਜਿਵੇਂ ਕਿ ਹੁਣ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਚੱਲ ਰਹੇ ਨੇ, ਤਾਂ ਉਹਦੇ ਨਾਲ ਕੁਝ ਉੱਪਰ ਜਿਹੜੀਆਂ ਚੇਂਜਿਸ ਜਿਹੜੀਆਂ ਜਾਂ ਆਪਾਂ ਕਹਿ ਸਕਦੇ ਹਾਂ ਕੁਝ ਸਰਕੂਲੇਸ਼ਨਸ ਡਿਵੈਲਪ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪ੍ਰੈਸ਼ਰ ਦੇ ਵਿੱਚ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਕਿ ਇੱਕ ਸਿਸਟਮ ਡਿਵੈਲਪ ਹੋਇਆ ਹੈ ਜਿਹਦੇ ਨਾਲ ਡਸਟ ਸਟਾਰਮ ਤੇ ਥੰਡਰ ਸਟਾਰਮ ਜਿਹੜੇ ਨੇ ਉਹ ਐਕਸਪੈਕਟ ਕੀਤੇ ਜਾ ਰਹੇ ਨੇ। ਸੋ 18 ਤੋਂ 22 ਦੇ ਵਿੱਚ ਕੁਝ ਜਗ੍ਹਾ ਤੇ ਜਿਵੇਂ ਧੂੜ ਭਰੀਆਂ ਹਵਾਵਾਂ, ਹਨੇਰੀਆਂ ਚੱਲਣ ਦੀ ਸੰਭਾਵਨਾ ਹੈਗੀ ਹੈ ਤੇ ਥੋੜੇ ਬਹੁਤੇ ਛਿੱਟੇ ਵੀ ਪੈ ਸਕਦੇ ਆ। ਸੋ ਜੋ ਆਈਐਮਡੀ ਵੱਲੋਂ ਦੱਸਿਆ ਜਾ ਰਿਹਾ ਹੈਗਾ ਕਿ 21 ਤਰੀਕ ਤੋਂ ਸਾਨੂੰ ਥੋੜੀ ਜਿਹੀ ਰਾਹਤ ਜਿਹੜੀ ਹੈ ਮਿਲ ਸਕਦੀ ਹੈ, 21, 22 ਨੂੰ, ਕਿਉਂਕਿ ਉਦੋਂ ਟੈਂਪਰੇਚਰ ਦੇ ਵਿੱਚ ਜਿਹੜੀ ਹੈ ਫਾਲ ਦੇਖੀ ਜਾ ਸਕਦੀ ਹੈ। ਬਟ ਸਟਿਲ ਹਲੇ ਜਿਹੜੀ ਗਰਮੀ ਹੈਗੀ ਉਹ ਤੋਂ ਸਾਨੂੰ ਬਹੁਤ ਜ਼ਿਆਦਾ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ।
ਕੋਈ ਰਿਕਾਰਡ ਵੀ ਦਰਜ ਕੀਤਾ ਗਿਆ?
ਦੇਖੋ, ਬਾਰਿਸ਼ ਦੀ ਗੱਲ ਕਰੀਏ ਤਾਂ ਸਾਡੇ ਕੋਲ ਪੂਰਾ ਜਿਹੜਾ ਅਪ੍ਰੈਲ ਹੈ ਉਹ ਵੀ ਡਰਾਈ ਰਿਹਾ। ਮਈ ਦੇ ਵਿੱਚ ਵੀ ਸਾਡੇ ਕੋਲ ਜਿਹੜੀ ਰੇਨਫਾਲ ਹੈ ਉਹ ਸਿਰਫ 4 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਹੁਣ ਜੂਨ ਦੇ ਵਿੱਚ ਵੀ ਜਿਹੜਾ ਪਹਿਲਾ ਪੰਦਰਵਾੜਾ ਉਹਦੇ ਵਿੱਚ ਸਾਡੇ ਕੋਲ ਸਿਰਫ ਇੱਕ ਦੋ ਦਿਨ 5 ਤੇ 6 ਨੂੰ ਜਿਹੜੀ ਥੋੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਅਦਰਵਾਈਜ਼ ਆਪਾਂ ਕਹਿ ਸਕਦੇ ਕਿ ਇੰਨਾ ਜ਼ਿਆਦਾ ਲੰਬਾ ਜਿਹੜਾ ਡਰਾਈ ਸਪੈਲ ਇਸ ਵਾਰੀ ਰਿਹਾ ਹੈ, ਜਿਹਦੇ ਕਰਕੇ ਹੀ ਲਗਾਤਾਰ ਜਿਹੜਾ ਟੈਂਪਰੇਚਰ ਉਹਦੇ ਵਿੱਚ ਵੀ ਰਾਈਜ਼ ਹੁੰਦਾ ਰਿਹਾ।
ਕੋਈ ਅਲਰਟ ਵੀ ਕੋਈ ਯੈਲੋ ਅਲਰਟ ਜਾਂ ਰੈੱਡ?
ਸੋ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਰਹੀ ਹੈਗੀ ਹਾਂ ਕਿ ਟੈਂਪਰੇਚਰਸ ਜਦੋਂ 5-6 ਡਿਗਰੀ ਨਾਰਮਲ ਤੋਂ ਜ਼ਿਆਦਾ ਹੋਵੇ ਤਾਂ ਉਦੋਂ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾਂਦੇ ਨੇ। ਜਿਸ ਤਰ੍ਹਾਂ ਹੁਣ 47 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਕੱਲ ਬਠਿੰਡੇ, ਤਾਂ ਉਹ ਨਾਰਮਲ ਨਾਲੋਂ 7 ਤੋਂ 8 ਡਿਗਰੀ ਹੈ। ਸੋ ਉਹ ਉਦੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਸਵੀਅਰ ਹੀਟ ਵੇਵ ਹੈ। ਸੋ ਇਸੇ ਤਰ੍ਹਾਂ ਹੀ ਜੇ 5 ਤੋਂ 6 ਹੈਗਾ ਤਾਂ ਮੋਡਰੇਟ ਹੀਟ ਵੇਵ ਹੈ। ਸੋ ਹੁਣ ਜਿਹੜਾ ਇਹ ਸਿਸਟਮ ਚੱਲ ਰਿਹਾ ਹੈ ਹੀਟ ਵੇਵ ਦਾ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਸਾਡੇ ਕੋਲ ਯੈਲੋ ਅਲਰਟ ਦੀ ਹੀ ਸੰਭਾਵਨਾ ਨਜ਼ਰ ਆ ਰਹੀ ਹੈ। ਪਰ 20 ਤੋਂ ਬਾਅਦ 21, 22 ਜੂਨ ਨੂੰ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਵੈਦਰ ਦੇ ਵਿੱਚ ਕੋਈ ਚੇਂਜ ਆਏਗੀ ਤਾਂ ਜਿਹੜਾ ਆਪਾਂ ਨੂੰ ਹੀਟ ਵੇਵ ਤੋਂ ਹੋ ਸਕਦਾ ਥੋੜਾ ਛੁਟਕਾਰਾ ਮਿਲ ਜੇ, ਕਿਉਂਕਿ ਜਿਹੜਾ ਹੁਣ ਸਿਸਟਮ ਡਿਵੈਲਪ ਹੋ ਰਿਹਾ ਹੈ, 18 ਨੂੰ ਸਿਸਟਮ ਡਿਵੈਲਪ ਹੋ ਰਿਹਾ, ਤਾਂ ਉਹ 20 ਤੱਕ ਉਹਦਾ ਜਿਹੜਾ ਅਸਰ ਹੋਏਗਾ, ਉਹਦੇ ਨਾਲ ਸਾਨੂੰ ਲੱਗਦਾ ਹੈ ਕਿ ਥੋੜੀ ਬਹੁਤੀ ਚੇਂਜ ਹੋਏਗੀ। ਕੋਈ ਥੰਡਰ ਸ਼ਾਵਰਸ ਹੋ ਸਕਦੇ ਆ, ਡਸਟ ਸਟਾਰਮ ਹੋ ਸਕਦੀ ਹੈ, ਪਰ ਬਹੁਤ ਜ਼ਿਆਦਾ ਵਾਈਡ ਸਪਰੈਡ ਰੇਨਫਾਲ ਦੀ ਸਾਨੂੰ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸੋ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਸਾਨੂੰ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ, ਬਟ ਇਹ ਹੈਗਾ ਕਿ ਹੁਣ ਜਿਵੇਂ ਸਵੀਅਰ ਹੀਟ ਵੇਵ ਤੋਂ ਜਾਂ ਮੋਡਰੇਟ ਹੀਟ ਵੇਵ ਤੋਂ ਸਾਨੂੰ ਥੋੜਾ ਛੁਟਕਾਰਾ ਮਿਲ ਜਾਏਗਾ, ਕਿਉਂਕਿ ਇਸ ਤੋਂ ਟੈਂਪਰੇਚਰ ਵਧੇਗਾ ਨਹੀਂ, ਟੈਂਪਰੇਚਰ ਥੋੜਾ ਜਿਹਾ ਫਾਲ ਕਰੇਗਾ। ਬਟ ਇਹ ਹੈ ਕਿ ਬਹੁਤ ਜ਼ਿਆਦਾ ਟੈਂਪਰੇਚਰ ਫਾਲ ਦੀ ਸੰਭਾਵਨਾ ਨਹੀਂ ਹੈ, ਬਹੁਤ ਜ਼ਿਆਦਾ ਰਾਹਤ ਮਿਲਣ ਦੀ ਨਹੀਂ ਹੈ। ਬਟ ਇਹ ਹੈ ਕਿ ਹਾਂ, ਕੁਛ ਹੱਦ ਤੱਕ ਸਾਨੂੰ ਜਿਸ ਤਰ੍ਹਾਂ ਹਵਾ ਚੱਲ ਰਹੀ ਹੈ ਜਾਂ ਥੋੜੇ ਥੰਡਰ ਸ਼ਾਵਰਸ ਹੋ ਰਹੇ ਹੈ, ਤਾਂ ਉਹਦੇ ਨਾਲ ਟੈਂਪਰੇਚਰ ਕੁਛ ਫਾਲ ਕਰੇਗਾ, ਤਾਂ ਕੁਛ ਸਾਨੂੰ ਇਹਨਾਂ ਜਿਹੜੀ ਹੀਟ ਵੇਵ ਆ ਉਹਦਾ ਸਾਹਮਣਾ ਨਹੀਂ ਕਰਨਾ ਪਏਗਾ।
ਕਿਸਾਨਾਂ ਨੂੰ ਕੀ ਅਪੀਲ ਹੈ?
ਦੇਖੋ, 20 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਸੋ ਆਪਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਉਹ 20 ਜੂਨ ਤੋਂ ਜਿਹੜੀ ਆਪਣੀ ਲਵਾਈ ਹੈ ਸ਼ੁਰੂ ਕਰ ਸਕਦੇ ਆ, ਪਰ ਫਿਰ ਵੀ ਉਹਨਾਂ ਨੂੰ ਸੰਜਮ ਨਾਲ ਜਿਹੜਾ ਪਾਣੀ ਹੈ ਉਹ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਕਿ ਆਪਾਂ 2 ਹਫ਼ਤੇ ਤੱਕ ਹੀ ਜਿਹੜਾ ਪਾਣੀ ਆ ਉਹਨੂੰ ਖੜਾ ਕਰਨ ਦੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ, ਲਗਾਤਾਰ ਪਾਣੀ ਖੜਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਿਸਾਨ ਵੀਰ ਇਹ ਵੀ ਧਿਆਨ ਰੱਖਣ ਕਿ ਜਦੋਂ ਝੋਨੇ ਦੀ ਆਪਾਂ ਲਵਾਈ ਕਰਨੀ ਹੈ ਤਾਂ 2 ਹਫ਼ਤੇ 'ਚ ਜ਼ਰੂਰ ਪਾਣੀ ਖੜਾ ਰੱਖਣ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਦੇਰ ਦਾ ਖੜਾ ਨਾ ਰੱਖਣ, ਪਾਣੀ ਦੀ ਸੰਜਮ ਵਰਤੋਂ ਜ਼ਰੂਰ ਕਰਨ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਤੇ ਸਾਨੂੰ ਜਿਹੜਾ ਪਾਣੀ ਹੈ ਉਹਨੂੰ ਬਹੁਤ ਹੀ ਜ਼ਿਆਦਾ ਸੰਭਾਲਣ ਦੀ ਲੋੜ ਹੈ ਤੇ ਉਨਾ ਹੀ ਵਰਤੀਏ ਜਿੰਨੀ ਆਪਾਂ ਨੂੰ ਲੋੜ ਹੈ। ਇਸੇ ਤਰ੍ਹਾਂ ਹੀ ਦੇਖ ਰਹੇ ਹਾਂ ਕਿ ਆਪਾਂ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਇੰਨੀ ਜ਼ਿਆਦਾ ਕੰਕਰੀਟ ਸਰਫੇਸ ਹੋ ਰਿਹਾ ਹੈ। ਸੋ ਹੁਣ ਜਿਵੇਂ ਮੌਨਸੂਨ ਦਾ ਸੀਜ਼ਨ ਆ ਰਿਹਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਪਾਣੀ ਹੈ ਉਹ ਵੀ ਆਪਾਂ ਨੂੰ ਥੱਲੋਂ ਜਿਹੜਾ ਧਰਤੀ ਹੇਠੋਂ ਨਾ ਕੱਢਣਾ ਪਵੇ, ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੇ ਉਹ ਦਰਖਤ ਹੈ ਉਹ ਆਪਾਂ ਉਹਨਾਂ ਨੂੰ ਮੇਨਟੇਨ ਕਰ ਸਕਦੇ ਹਾਂ।